ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ 111ਵਾਂ ਦਿਨ ਰੋਜ਼ ਨਵਾਂ ਸਟਾਈਲ ਸਜਾ ਕੇ ਦਿਖਾਉਣ ਦਾ। ਅੱਜ ਲੈ ਕੇ ਆਏ ਇੱਕ ਹੋਰ ਨਵਾਂ ਸਟਾਈਲ, ਜਿਹਦੇ ਵਿੱਚ ਉੱਪਰਲੇ ਪੇਚਾਂ 'ਚ ਵੀ ਇੱਕ ਦੇ ਦੋ ਲੜ ਬਣਾ ਕੇ ਦਿਖਾਵਾਂਗੇ। ਇਸ ਲਈ ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ। ਪਹਿਲੀ ਵਾਰ ਇੰਟਰਨੈਟ ਤੇ ਅਪਲੋਡ ਹੋਈ ਹੈ ਇਹ ਵੀਡੀਓ, ਤੇ ਵੀਡੀਓ ਨੂੰ ਲਾਈਕ ਕਰਕੇ ਫੋਲੋ ਕਰਨਾ ਨਾ ਭੁੱਲਿਓ। ਸਭ ਤੋਂ ਪਹਿਲਾਂ ਦਸਤਾਰ ਦੀ ਇਸ ਤਰੀਕੇ ਨਾਲ ਗਿੱਲੀ ਕਰਕੇ ਪੂਣੀ ਕਰ ਲੈਣੀ ਹੈ ਤੇ ਫਿਰ ਖੱਬੇ ਪਾਸੇ ਜੂੜਾ ਸਾਹਿਬ ਅਤੇ ਕੰਘਾ ਸਾਹਿਬ ਨੂੰ ਨਾਲ ਸਜਾ ਕੇ ਇਸ ਤਰੀਕੇ ਨਾਲ ਬੇਸ ਨੂੰ ਰੱਖਦੇ ਹੋਏ ਤੁਸੀਂ ਪੰਨੇ ਨੂੰ ਬੰਨ੍ਹ ਲੈਣਾ ਹੈ। ਫਿਰ ਉਸ ਮਾਲਕ ਦਾ ਨਾਮ ਲੈ ਕੇ ਦਸਤਾਰ ਨੂੰ ਸਜਾਉਣਾ ਸ਼ੁਰੂ ਕਰਾਂਗੇ। ਪਹਿਲੇ ਲੜ ਤੋਂ ਦੋ ਲੜ ਬਣਾਵਾਂਗੇ, ਫਿਰ ਅਗਲੇ ਲੜ ਨੂੰ ਜਦੋਂ ਲਾਵਾਂਗੇ ਤੇ ਉੱਪਰਲੇ ਪਾਸੇ ਵੀ ਫੋਲਡ ਕਰਕੇ ਦੋ ਲੜ ਬਣਾਉਣੇ ਨੇ। ਦੇਖੋ, ਮੋਹਰਲੇ ਹਿੱਸੇ ਤੋਂ ਅਸੀਂ ਦੋ ਲੜ ਬਣਾ ਹੀ ਰਹੇ ਹਾਂ, ਪਰ ਨਾਲ ਦੀ ਨਾਲ ਉੱਪਰਲੇ ਪੇਚਾਂ ਦੇ ਵੀ ਇੱਕ ਦੇ ਦੋ ਲੜ ਬਣਾਉਂਦੇ ਹੋਏ ਇਸ ਤਰੀਕੇ ਨਾਲ ਤੁਸੀਂ ਪੇਚ ਬਣਾਉਣੇ ਨੇ। ਲੜ ਨੂੰ ਫੜ ਕੇ ਉਹਨੂੰ ਦੋ ਹਿੱਸਿਆਂ ਦੇ ਵਿੱਚ ਪਹਿਲਾਂ ਡਿਵਾਈਡ ਕਰਨਾ ਹੈ, ਫਿਰ ਉੱਪਰ ਰੱਖ ਦੇਣਾ ਹੈ। ਫਿਰ ਨਿਚਲੇ ਹਿੱਸੇ ਤੋਂ ਦੋਨੇ ਪੱਲੇ ਬਰਾਬਰ ਕਰਕੇ ਇਸ ਤਰੀਕੇ ਨਾਲ ਲੜ ਚੰਗੀ ਤਰ੍ਹਾਂ ਸਿਲਾਈ ਨਾਲ ਪਿੱਛੇ ਤੱਕ ਸਾਫ਼ ਕਰਕੇ ਫੋਲਡ ਕਰ ਦੇਣੇ ਆ। ਉੱਪਰਲੇ ਪਾਸੇ ਲੜਾਂ ਨੂੰ ਡਿਵਾਈਡ ਕਰਕੇ ਇਸ ਤਰੀਕੇ ਨਾਲ ਦੋ ਪੇਚ ਬਣਾ ਕੇ ਚੰਗੀ ਤਰ੍ਹਾਂ ਸਾਫ਼ ਕਰਾਂਗੇ। ਸਿਲਾਈ ਨਾਲ ਉੱਪਰਲੇ ਪੇਚਾਂ ਨੂੰ ਵੀ ਚੰਗੀ ਤਰ੍ਹਾਂ ਸਾਫ਼ ਕਰਾਂਗੇ। ਨਾਲ ਦੀ ਨਾਲ ਅਖੀਰਲੇ ਲੜ ਦਾ ਵੀ ਇੱਕ ਲੜ ਬਣਾ ਕੇ ਉਹਨੂੰ ਚੰਗੀ ਤਰ੍ਹਾਂ ਪਿੱਛੇ ਤੱਕ ਮੋਟਾ ਕਰਾਂਗੇ, ਜਿਵੇਂ ਬਾਕੀ ਪੇਚ ਨੇ। ਫਿਰ ਦੂਜੇ ਸ਼ੀਸ਼ੇ ਦੇਖ ਕੇ ਸਾਰੇ ਲੜਾਂ ਨੂੰ ਪਿਛਲੇ ਹਿੱਸੇ ਤੱਕ ਸਾਫ਼ ਕਰਾਂਗੇ ਤੇ ਉੱਪਰੋਂ ਵੀ ਸਾਰੇ ਲੜ ਇੱਕ ਇੱਕ ਕਰਕੇ ਮੋਟੇ ਅਤੇ ਸਾਫ਼ ਕਰਾਂਗੇ। ਕਲਗੀ ਵਾਲੇ ਲੜ ਨਾਲ ਦੋਨੇ ਅੱਖਾਂ ਬਰਾਬਰ ਢੱਕਦੇ ਹੋਏ ਪਿੰਨ ਦੀ ਮਦਦ ਨਾਲ ਕਲਗੀ ਨੂੰ ਘੁਮਾ ਕੇ ਅਸੀਂ ਅੰਦਰ ਕਰ ਦੇਣਾ। ਫਿਰ ਉੱਪਰੋਂ ਜੀ ਸਿਰ ਨੂੰ ਢੱਕ ਕੇ ਪਿੱਛੋਂ ਲੁੱਪੀ ਵਾਲਾ ਪੱਲਾ ਵੀ ਲਗਾ ਦੇਵਾਂਗੇ। ਇਸ ਤੋਂ ਬਾਅਦ ਚੋਂ ਇੱਕ ਇੱਕ ਕਰਕੇ ਸਾਰੇ ਪੇਚਾਂ ਨੂੰ ਅਸੀਂ 3D ਕਰਨਾ ਹੈ, ਧਿਆਨ ਨਾਲ ਕਰਨਾ ਹੈ, ਸਾਰੇ ਪੇਚ ਬਰਾਬਰ ਮੋਟੇ ਹੋਣੇ ਚਾਹੀਦੇ ਨੇ। ਤੇ ਫਿਰ ਉੱਪਰਲੇ ਪੇਚਾਂ ਨੂੰ ਵੀ ਇੱਕ ਇੱਕ ਕਰਕੇ 3D ਕਰਾਂਗੇ। ਜੇਕਰ ਵਧੀਆ ਲੱਗੇ ਤਾਂ ਚੱਲਦੀ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਦਸਤਾਰ ਕਿਹੋ ਜਿਹੀ ਲੱਗੀ। ਤੇ ਪੂਰੀ ਵੀਡੀਓ ਤੁਸੀਂ YouTube ਤੇ ਜਾ ਕੇ ਵੀ ਦੇਖ ਸਕਦੇ ਹੋ। ਇਹੋ ਜਿਹੀਆਂ ਹੋਰ ਵੀਡੀਓ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।